ਮੇਰੇ ਸਾਰੇ ਬੀਜੇਪੀ ਦੇ ਤੇ ਲੁਧਿਆਣੇ ਦੇ ਵਾਸੀਓ, ਮੈਨੂੰ ਕੋਈ ਫਰਕ ਨਹੀਂ। ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ ਜਦੋਂ ਤੁਸੀਂ ਚਾਰ ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ, ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ ਦਸ ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ। ਇਸ ਕਰਕੇ ਇਹ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਇਹਨਾਂ ਦੀ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਉਸ ਡਰ ਤੋਂ ਵੀ ਕਿਸ ਤਰੀਕੇ ਨਾਲ ਅਸੀਂ ਇਹਨਾਂ ਦੇ ਕਾਗਜ਼ ਆ ਵੀ, ਮੈਂ ਵੀ ਸਾਰਿਆਂ ਦੇ ਪੋਤੜੇ ਆ ਜਿਹੜੇ ਉਹ ਤਿਆਰ ਕਰ ਹੀ ਰਿਹਾ ਹਾਂ, ਤਿਆਰ ਰਹਿਣ ਆਪਣੇ ਆਪਣੇ ਤੇ ਸਭ ਦੱਸਾਂਗੇ ਪਤਾ। ਪਰ ਬਹੁਤ ਵੱਡਾ ਲੁਧਿਆਣੇ ਦਾ ਪਰਿਵਾਰ ਆ। ਚਾਰ ਤਰੀਕ ਤੋਂ ਬਾਅਦ ਗੱਲਾਂ ਕਰਾਂਗੇ, ਪਰ ਅੱਜ ਇਹਨਾਂ ਨੇ ਜਿਹੜੀ ਜ਼ਮੀਨ ਵੀ ਸਾਡੀ ਖੋਹ ਲਈ, ਅੱਜ ਜਿਹੜੀ ਛੱਤ ਵੀ ਸੀ ਉਹ ਵੀ ਖੋਹ ਲਈ। ਪਰ ਮੈਂ ਅਖੀਰ 'ਚ ਫੇਰ ਕਹਿਣਾ ਚਾਹੁੰਦਾ, ਸਰਦਾਰ ਬੇਅੰਤ ਸਿੰਘ ਜੀ ਉਹ ਜਾਨ ਤਲੀ ਤੇ ਧਰਦੇ ਫਿਰਦੇ ਸੀ, ਜਾਨ ਦੇ ਟੁਕੜੇ ਟੁਕੜੇ ਇਸ ਪੰਜਾਬ ਲਈ ਦਿੱਤੇ। ਮੈਨੂੰ ਵੀ ਤੁਹਾਡੇ ਕੋਈ ਡਰਾਵਾ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਮੈਂ ਜ਼ਰੂਰ ਦੱਸੂ, ਕੱਲੀ ਕੱਲੀ ਗੱਲ ਆਪਣੇ ਲੁਧਿਆਣੇ ਵਾਲਿਆਂ ਨਾਲ, ਪੰਜਾਬ ਵਾਲਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸ ਛੋਟੀਆਂ ਹਰਕਤਾਂ ਤੇ ਤੁਸੀਂ ਟਿਕੇ ਹੋ, ਕੀ ਤੁਹਾਡੀ ਔਕਾਤ ਹੈ, ਇਹ ਮੈਂ ਜ਼ਰੂਰ ਦੱਸੂਗਾ। ਕੋਈ ਗੱਲ ਨਹੀਂ, ਤੁਹਾਡਾ ਆਸ਼ੀਰਵਾਦ। ਕੱਲ੍ਹ ਨੂੰ ਸਵੇਰੇ ਫੇਰ ਆਪਾਂ ਆਪਣੀ ਕੰਪੇਨ ਸ਼ੁਰੂ ਕਰਾਂਗੇ। ਅੱਜ ਤੱਕ ਕਿਉਂਕਿ ਇਹ ਬਹੁਤ ਘਬਰਾਏ ਹੋਣਗੇ, ਸੋਚ ਰਹੇ ਹੋਣੇ ਆ ਵੀ ਹੋਰ ਹੱਥ ਕੰਡੇ ਨਹੀਂ ਕੋਈ ਗੱਲ, ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ। ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ ਦੋ ਕਰੋੜ ਰੁਪਈਆ ਸਵਾ ਉਹ ਪਾ ਦਿਓ, ਉਦੋਂ ਬਾਅਦ ਦੋ ਕਰੋੜ ਰੁਪਈਆ ਜਦੋਂ ਦੇਤਾ, ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ। ਇਹ ਇਸ ਵੇਲੇ ਮੇਰਾ ਮਾਰਨ ਨੂੰ, ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ, ਜਿਹੜੇ ਕਿ ਨਾ ਮੈਂ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ। ਇਹ ਸੀਟ ਜਿੱਤ ਰਹੀ ਆ ਬੀਜੇਪੀ ਦੀ, ਕਿਵੇਂ ਕਰੀਏ? ਕਾਂਗਰਸ ਤੇ ਆਮ ਆਦਮੀ ਇਕੱਠੇ ਹੋ ਕੇ, ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ।
ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ, ਇੱਥੇ ਮਹੇਸ਼ਿੰਦਰ ਗਰੇਵਾਲ ਸਾਹਿਬ ਨਾਲ ਲੜੀ, ਬੈਂਸ ਸਾਹਿਬ ਲੜਦੇ ਸੀ, ਆਲੀ ਸਾਹਿਬ ਲੜਦੇ ਸੀ, ਅਸੀਂ ਐਨ ਪਿਆਰ ਸੀ। ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ, ਖਾਲਿਸਤਾਨੀਆਂ ਤੋਂ, ਅੱਤਵਾਦੀਆਂ ਤੋਂ। ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ। ਨਹੀਂ ਅੱਗੇ ਬੰਦਾ ਜਿਹੜਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ, ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ। ਇਹ ਪਹਿਲੀ ਵਾਰ ਹੋ ਗਿਆ। ਐਂ ਹੀ ਇਹਨਾਂ ਨੇ ਮੂਸੇਵਾਲੇ ਨਾਲ ਕੀਤਾ, ਅੱਜ ਤੱਕ ਤੜਫਦੇ ਆ ਕਿ ਨਹੀਂ? ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ, ਨਿਹੱਤੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ। ਇਹਦੀ ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਐਸੀ ਗੱਲ ਹੁੰਦੀ ਆ। ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ
ਕੰਮ ਕਰਵਾ ਦੋ ਦਾ ਮਤਲਬ
ਕਿੰਨੇ ਕਿੰਨੇ
ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਭਜਾ ਦਿਓ।
ਸਰ, ਕੰਮ ਕਰਾ ਦੋ ਮਤਲਬ ਕਿ ਜਾਨ ਦਾ ਖਤਰਾ ਸਰ? ਸਰ, ਜਾਨ ਦਾ ਖਤਰਾ ਤੁਹਾਨੂੰ?
ਕਿੰਨੇ ਵਜੇ ਨੋਟਿਸ, ਕਿੰਨੇ ਨੋਟਿਸ ਕਿੰਨੇ ਵਜੇ ਆਇਆ ਜੀ?
ਬਈ ਜਿਹੜੇ ਘਰ ਸੀ ਜਿਹੜਾ ਜਿਹੜਾ ਉਹ ਮੈਨੂੰ ਥੋੜੀ ਮਿਲਿਆ ਸੀ, ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ। ਉਹਦੇ ਵਿੱਚ ਮੈਂ ਇਕੱਲਾ ਰਹਿੰਦਾ ਸੀ ਤੇ ਨਾਲ ਸੌ ਬੰਦਾ ਮੇਰਾ ਰਹਿੰਦਾ ਸੀ। ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲੀਗਲ? ਬਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ, ਚੜ੍ਹਦੇ ਸੀ ਉਸ ਕੋਠੀ ਤੇ ਨੌ ਤੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ। ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ। ਮਤਲਬ ਕਹਿਣ ਦਾ, ਮੈਂ ਇੱਥੋਂ ਉੱਨੀ ਦੀ ਇਲੈਕਸ਼ਨ ਲੜੀ, ਮੈਂ ਇੱਥੋਂ ਸਤਾਰਾਂ ਦੀ ਇਲੈਕਸ਼ਨ ਲੜੀ, ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ। ਤੁਸੀਂ ਇਹ ਦੱਸੋ, ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ, ਛੇ ਮਹੀਨੇ ਪਹਿਲਾਂ ਕਰ ਸਕਦੇ ਸੀ? ਸਰਕਾਰ ਬਣੀ ਇਹਨਾਂ ਨੂੰ ਵੀ ਦੋ ਸਾਲ ਹੋ ਗਏ, ਨੋਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਕੰਮ?
ਨੋਟਿਸ ਕਿੰਨੇ ਵਜੇ ਆਇਆ ਜੀ?
ਨੋਟਿਸ ਕੋਈ ਆਇਆ ਹੀ ਨਹੀਂ।
ਤੇ ਸਰ ਜੇ
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ?
ਹੁਣ ਕੋਠੀ ਦੇ ਵਿੱਚ ਵਾਪਸ ਨਹੀਂ ਜਾਓਗੇ ਤੁਸੀਂ?
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਦੋ ਕਰੋੜ ਦੇਣਾ ਵਾ?
ਨਹੀਂ ਨਹੀਂ, ਉਹ ਬਈ ਰਾਤ ਨੂੰ ਸਵਾ ਬਾਰਾਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਸਵਾ ਬਾਰਾਂ ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਏ ਕਮਿਸ਼ਨਰ ਨੇ।
ਮੈਸੇਜ ਆਇਆ।
ਸਰ, ਹੁਣ ਕੋਠੀ ਵਿੱਚ ਵਾਪਸ ਨਹੀਂ ਜਾਓਗੇ?
ਨਹੀਂ, ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ? ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਨੋਮੀਨੇਸ਼ਨ ਉਹ ਕੈਂਸਲ ਕਰਾਂਗੇ।
ਬਿੱਟੂ ਜੀ, ਜਿੱਦਾਂ ਦੇਖਿਆ ਜਾਵੇ ਸਿੱਧੂ ਮੂਸੇਵਾਲੇ ਦੀ ਕਮਜ਼ੋਰੀ ਸੀ, ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਅਗਰ ਤੇ ਤੇ ਤੁਹਾਡੀ ਬਿਲਕੁਲ ਸਿਕਿਉਰਿਟੀ ਵੀ ਹੈ ਨਹੀਂ, ਅੱਗੇ ਪਿੱਛੇ ਗਰਾਊਂਡ ਹੈ ਵੀ ਜਿੱਦਾਂ।
ਹੁਣ ਤੁਸੀਂ ਆਪ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਿਹਾ।
ਹਾਂ।
ਸਰ, ਜਾਨ ਦਾ ਖਤਰਾ ਹੈਗਾ?
ਮੈਂ ਤਾਂ ਨਹੀਂ ਕਹਿੰਦਾ, ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ, ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ, ਇਹ ਇਹ ਕੀਤਾ ਕਿਉਂ ਜਾ ਰਿਹਾ।
ਬਿੱਟੂ ਜੀ, ਜਿੱਦਾਂ ਸਿਕਿਉਰਿਟੀ ਅੱਗੇ ਪਿੱਛੇ ਨਹੀਂ ਹੈ, ਲੱਗ- ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਭ ਰਹੀ ਹੈ ਤੁਹਾਡੀ ਕੋਈ?
ਗੱਲ ਇਹ ਆ ਯਾਰ, ਜਾਨ ਹੀ ਚਲੀ ਜਾਊ। ਜਿੱਥੇ ਸਰਦਾਰ ਬੇਅੰਤ ਸਿੰਘ ਦੀ ਚਲੀ ਗਈ, ਉੱਥੇ ਮੇਰੀ ਚਲੀ ਜਾਊ। ਇਸ ਦੇਸ਼ ਲਈ, ਇਸ ਪੰਜਾਬ ਲਈ, ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ? ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ।
ਸਰ ਵਿਰੋ- ਸਰ, ਵਿਰੋਧੀ ਕਹਿ ਰਹੇ ਨੇ ਡਰਾਮਾ ਕਰ ਰਹੇ ਨੇ Ravneet Bittu, ਅਹ, ਸ- ਅਹ, ਚੁਣਾਵੀ ਸਟੰਟ ਖੇਡ ਰਹੇ
ਕਿਵੇਂ? ਮੈਨੂੰ ਸਮਝਾਓ, ਮੈਨੂੰ ਸਮਝਾਓ ਤੁਸੀਂ
ਵਿਰੋਧੀ ਕਹਿ ਰਹੇ ਨੇ ਸਰ।
ਕਿਵੇਂ, ਮੈਨੂੰ ਦੱਸੋ ਤਾਂ ਸਹੀ ਨਾ। ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਤੁਹਾਡੀ ਸਰਕਾਰ, ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ, ਤਾਲੇ ਲਾਤੇ, ਤੁਸੀਂ ਮੈਨੂੰ ਦੋ ਕਰੋੜ ਪਾਤਾ, ਮੈਂ ਮੈਂ ਕੀ ਕਰਾਂ ਇਹਦੇ ਵਿੱਚ? ਮੈਨੂੰ ਦੱਸੋ ਕੀ ਮੈਂ ਕਰਾਂ? ਮੇਰੇ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ 'ਚ ਜ਼ਬਰਦਸਤੀ ਰਹਿ ਉਹਦੇ ਮੂਹਰੇ ਘਰ ਦੇ ਕਬਜ਼ਾ ਕਰਾਂ? ਕੀ ਚਾਹੁੰਦੇ ਹੋ ਮੈਨੂੰ ਦੱਸੋ?
ਤੇ ਲੱਗਦਾ ਵੀ।
ਕਿੱਥੋਂ ਤਾਂ ਸਹੀ ਵੀ ਡਰਾਮਾ ਮੈਂ ਕਿਵੇਂ ਕਰ ਰਿਹਾ? ਕੋਈ ਯਾਰ ਹੱਦ ਹੀ ਹੁੰਦੀ ਆ ਯਾਰ, ਬੰਦੇ ਦੀ ਜਾਨ ਚਲੀ ਜਾਵੇ, ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ।
ਉਹ ਸਰ ਪੈਸੇ।